Waheguru Ji Ka Khalsa, Waheguru Ji Ki Fateh. ਇਹ ਰਾਜ ਤਲਵਾਰ ਨਾਲ ਨਹੀਂ, ਸਗੋਂ ਸੋਚ ਨਾਲ ਬਣਿਆ ਸੀ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਐਸੇ ਰਾਜ ਬਾਰੇ ਜੋ ਸਿਰਫ ਇਤਿਹਾਸ ਨਹੀਂ ਸੀ, ਇਨਸਾਫ ਦੀ ਮਿਸਾਲ ਸੀ। ਇਹ ਉਸ ਸਮੇਂ ਦੀ ਗੱਲ ਹੈ ਜਦੋਂ ਪੰਜਾਬ ਦੀ ਮਿੱਟੀ ਸਿਰਫ ਅੰਨ ਨਹੀਂ, ਈਮਾਨ ਵੀ ਉਗਾਉਂਦੀ ਸੀ। ਉਹ ਸਮਾਂ ਜਦੋਂ ਰਾਜ ਕਰਨ ਵਾਲੇ ਸਿਰਫ ਰਾਜੇ ਨਹੀਂ ਹੁੰਦੇ ਸਨ, ਉਹ ਲੋਕਾਂ ਦੀ ਭੁੱਖ, ਦਰਦ ਤੇ ਇੱਜ਼ਤ ਦੇ ਰਾਖੇ ਹੁੰਦੇ ਸਨ। ਮਹਾਰਾਜਾ ਰਣਜੀਤ ਸਿੰਘ, ਜਿਸ ਦੀਆਂ ਅੱਖਾਂ ਵਿੱਚ ਹੌਸਲੇ ਦੀ ਅੱਗ ਸੀ, ਪਰ ਦਿਲ ਵਿੱਚ ਗੁਰੂ ਦੀ ਮਰਿਆਦਾ। ਉਸ ਨੇ ਸਿਰ ਉੱਤੇ ਤਾਜ ਤਾਂ ਰੱਖਿਆ, ਪਰ ਰਾਜ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਮ 'ਤੇ ਚਲਾਇਆ। ਉਸ ਰਾਜ ਵਿੱਚ ਕਿਸੇ ਨੂੰ ਇਹ ਨਹੀਂ ਪੁੱਛਿਆ ਗਿਆ ਕਿ ਤੂੰ ਕਿਸ ਧਰਮ ਦਾ ਹੈ, ਸਿਰਫ ਇਹ ਪੁੱਛਿਆ ਗਿਆ, ਭੁੱਖਾ ਕੌਣ ਹੈ, ਦੁਖੀ ਕੌਣ ਹੈ। ਮੰਦਰ ਸੁਰੱਖਿਅਤ ਸਨ, ਮਸਜਿਦਾਂ ਆਬਾਦ ਸਨ, ਗੁਰਦੁਆਰਿਆਂ ਵਿੱਚ ਸ਼ਾਂਤੀ ਸੀ, ਕਿਉਂਕਿ ਇਹ ਰਾਜ ਧਰਮ ਨਾਲ ਨਹੀਂ, ਇਨਸਾਫ ਨਾਲ ਚੱਲਦਾ ਸੀ। ਉਸ ਸਮੇਂ ਕਿਸਾਨ ਨੂੰ ਆਪਣੀ ਫਸਲ ਦਾ ਡਰ ਨਹੀਂ ਸੀ, ਮਜ਼ਦੂਰ ਨੂੰ ਆਪਣੀ ਰੋਟੀ ਦਾ ਡਰ ਨਹੀਂ ਸੀ ਅਤੇ ਮਾਂ ਨੂੰ ਆਪਣੇ ਬੱਚੇ ਦੀ ਜ਼ਿੰਦਗੀ ਦਾ ਡਰ ਨਹੀਂ ਸੀ। ਤਲਵਾਰ ਸਿਰਫ ਦੁਸ਼ਮਣ ਲਈ ਸੀ, ਆਪਣੇ ਲੋਕਾਂ ਲਈ ਸਿਰਫ ਨਿਆਂ ਸੀ। ਅੱਜ ਲੋਕ ਪੁੱਛਦੇ ਹਨ ਕਿ ਸਿੱਖ ਰਾਜ ਮੁੜ ਆ ਸਕਦਾ ਹੈ? ਰਾਜ ਕੋਈ ਤਾਜ ਨਹੀਂ ਹੁੰਦਾ, ਰਾਜ ਕੋਈ ਗੱਦੀ ਨਹੀਂ ਹੁੰਦਾ। ਰਾਜ ਉਹ ਹੁੰਦਾ ਹੈ ਜਿੱਥੇ ਇਨਸਾਨ ਵਾਹਿਗੁਰੂ ਨੂੰ ਯਾਦ ਕਰਦਾ ਹੈ, ਮਿਹਨਤ ਨਾਲ ਕਮਾਉਂਦਾ ਹੈ ਅਤੇ ਵੰਡ ਕੇ ਖਾਂਦਾ ਹੈ। ਜਿੱਥੇ ਇੱਕ ਵੀ ਮਨੁੱਖ ਇਹ ਸੋਚ ਅਪਣਾ ਲੈਂਦਾ ਹੈ, ਉੱਥੇ ਰਾਜ ਆਪਣੇ ਆਪ ਸ਼ੁਰੂ ਹੋ ਜਾਂਦਾ ਹੈ। ਇਹ ਇਤਿਹਾਸ ਸਿਰਫ ਕਿਤਾਬਾਂ ਵਿੱਚ ਨਹੀਂ, ਇਹ ਸਾਨੂੰ ਅੱਗੇ ਵਧਣ ਦਾ ਰਾਹ ਦਿਖਾਉਂਦਾ ਹੈ। ਜਦ ਤੱਕ ਨਾਮ ਜਪਣ ਵਾਲੇ ਜਿੰਦਾ ਹਨ, ਜਦ ਤੱਕ ਸਰਬੱਤ ਦਾ ਭਲਾ ਸੋਚਣ ਵਾਲੇ ਜਿੰਦਾ ਹਨ, ਸਿੱਖ ਰਾਜ ਜਿੰਦਾ ਹੈ। Waheguru Ji Ka Khalsa, Waheguru Ji Ki Fateh.